ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Lovepreet Singh page ਤੇ। ਅੱਜ ਤੁਹਾਨੂੰ ਆਪਣੇ ਫਾਰਮ ਦੀਆਂ ਗਾਵਾਂ ਦਿਖਾਉਂਦੇ। ਛੋਟਾ ਜਿਹਾ ਫਾਰਮ ਆਪਣਾ, ਜਿਹ 'ਚ ਆਪਾਂ ਗਾਵਾਂ ਲਿਆਉਂਦੇ ਹਾਂ, ਪਰ ਆਪਾਂ ਕਦੇ ਕਦੇ ਲਿਆਉਂਦੇ। ਚੰਗੀ ਗਾਂ ਜਾਂ ਚੰਗੀ ਵਹਿੜ ਮਿਲੇ ਜਾਂ ਮੱਝ ਮਿਲੇ, ਆਪਾਂ ਫੇਰ ਹੀ ਲਿਆਉਂਦੇ ਹਾਂ। ਅੱਜ ਤੁਹਾਨੂੰ ਪਹਿਲਾ ਸੂਆ ਵਹਿੜ ਦਿਖਾਉਣੀ ਆ, ਮੂੰਹ ਚਾਰ ਦੰਦ ਦਾ। ਤੇ ਵੇਖੀਏ ਥਣ ਲੇਵਾ ਇਹਦਾ, ਚੈੱਕ ਕਰੋ। ਵੇਖੋ ਦੋਸਤੋ, ਹਲੇ ਇਹਦੇ ਅੱਠ ਸੱਤ ਦਿਨ ਬਾਕੀ ਪਏ ਆ ਸੂਣ ਦੇ। ਥਣ ਥੁਣ ਚੈੱਕ ਕਰੋ ਇਹਦਾ। ਇੱਕ ਇਹ ਵੈੜ ਆ, ਇੱਕ ਦੂਜਾ ਸੂਆ ਝੋਟੀ ਆ, ਇਹ ਗੱਭਣ ਆ ਪੰਜਾਂ ਮਹੀਨਿਆਂ ਦੀ, ਤੇ ਇੱਕ ਸੂਈ ਸਵਾਈ ਵੈੜ ਦੂਜਾ ਸੂਆ, ਥੋੜਾ ਕ੍ਰੋਸ ਅੰਗ ਆ ਦੋਸਤੋ। ਤਿੰਨਾਂ ਚਾਰਾਂ ਦਿਨਾਂ ਦੀ ਸੂਈ ਹੋਈ ਹੇਠਾਂ, ਤੇਰਾਂ ਕਿਲੋ ਬੋਲਾ ਦੋਸਤੋ। ਆ ਇਹਦਾ ਬੱਚਾ, ਤਿੰਨਾਂ ਚਾਰਾਂ ਦਿਨਾਂ ਦੀ ਸੂਈ ਆ। ਤੇ ਇਹਦੇ ਮਾੜੇ ਜਿਹੇ ਥਣ ਤੇ ਸੱਟ ਵੱਜ ਗਈ ਸੀ ਦੋਸਤੋ, ਬੈਠਣ ਲੱਗੀ ਦੇ ਗੱਭਣ ਦੇ, ਉਹ ਆਪਾਂ ਤੁਹਾਨੂੰ ਦਿਖਾ ਦਾਂਗੇ। ਹਲੇ ਸ਼ਾਮ ਤਾਈਂ ਇਹਨੇ ਲੇਵਾ ਪੂਰਾ ਭਰ ਲੈਣਾ, ਫਿਰ ਵੀ ਲੇਵਾ ਚੰਗਾ ਦਿਖਾ ਰਹੀ ਆ, ਸ਼ਾਮ ਤਾਈਂ ਲੇਵਾ ਪੂਰਾ ਭਰ ਲੂਗੀ। ਤੇ ਆਹ ਵੈੜ ਪਹਿਲਣ ਹੈ। ਤਿੰਨੇ ਜਾਨਵਰ ਆਪਾਂ ਤੋਰ ਕੇ ਦਿਖਾਵਾਂਗੇ। ਇਹ ਦੁੱਧ ਪਹਿਲਣ ਤੇਈ ਚੌਵੀ ਕਿਲੋ ਦੁੱਧ ਦਊਗੀ ਦੋਸਤੋ। ਬਾਕੀ ਕਹਿਣ ਦੀ ਗੱਲ ਨਹੀਂ, ਹਲੇ ਦਿਨ ਵੀ ਪਏ ਆ, ਜਦੋਂ ਤਿਆਰੀ ਕੀਤੀ ਵੈੜ ਦੀ ਉਦੋਂ ਵੇਖਣ ਵਾਲੀ ਆ। ਤਿਆਰੀ ਹੁਣ ਵੀ ਬਹੁਤ ਚੰਗੀ ਆ। ਤੁਹਾਨੂੰ ਤੋਰ ਕੇ ਦਿਖਾਉਂਦੇ ਆ ਦੋਸਤੋ, ਤੋਰਾ ਚੈੱਕ ਕਰਿਓ ਜੇ ਵੈੜ ਦਾ ਤੇ ਕਮੈਂਟਾਂ 'ਚ ਦੱਸੋ ਜੇ ਕਿੱਦਾਂ ਦੀ ਲੱਗੀ ਵੈੜ ਆਪਣੇ ਫਾਰਮ ਦੀ। ਛੋਟਾ ਜਿਹਾ ਫਾਰਮ ਆ, ਤਿੰਨ ਜਾਨਵਰ ਹੀ ਆ ਦੋਸਤੋ। ਵੇਖੋ, ਵੈੜ ਤੋਰ ਕੇ ਦਿਖਾਉਂਦੇ ਦੋਸਤੋ ਤੁਹਾਨੂੰ। ਪਹਿਲਾ ਸੂਆ ਵੈੜ ਆ, ਅੱਠ ਅੱਠ ਸੱਤ ਦਿਨ ਬਾਕੀ ਵਾਲੇ ਇਹਦੇ ਸੂਣ ਦੇ। ਫਿਰ ਇਹਦੇ ਮੁੱਲ ਬਾਰੇ ਗੱਲ ਕਰਾਂਗੇ। ਤੇ ਦੂਜਾ ਨੰਬਰ ਆਹ ਝੋਟੀ ਗੱਭਣ ਪੰਜਾਂ ਮਹੀਨਿਆਂ ਦੀ, ਚੈੱਕ ਪਾਸ, ਇਹ ਵੀ ਤੋਰ ਕੇ ਦਿਖਾਵਾਂਗੇ। ਤੇ ਦੂਜਾ ਤੀਜਾ ਨੰਬਰ ਹੈਗੀ ਆ ਗਾਂ, ਸੂਈ ਸਵਾਈ, ਤੇਰਾਂ ਕਿਲੋ ਬੋਲਾ, ਤਿੰਨਾਂ ਚਾਰਾਂ ਦਿਨਾਂ ਦੀ ਸੂਈ ਹੇਠਾਂ। ਤੋਰਾ ਚੈੱਕ ਕਰਕੇ ਦੋਸਤੋ, ਤੋਰ ਕੇ ਦਿਖਾਉਂਦੇ ਆ। ਮੈਂ ਤੋਰ ਤੋਰਦਾ ਇੱਥੋਂ। ਚੰਗੀਆਂ ਤੋਂ ਚੰਗੀਆਂ ਵਹਿੜਾਂ ਲੈ ਕੇ ਆਇਆ ਕਰਾਂਗੇ। ਤੋਰਾ ਤੋਰਾ ਵੇਖੋ ਵੈੜ ਦਾ ਦੋਸਤੋ। ਆਪਣਾ ਥੋੜਾ ਥਾਂ ਉੱਚਾ ਨੀਵਾਂ, ਥੋੜਾ ਜੱਜਮੈਂਟ ਉਸ ਹਿਸਾਬ ਨਾਲ ਕਰੋ ਜੇ। ਬਾਕੀ ਆਪਣੀ ਫੱਟਾਂ ਵਾਲੀ ਟਾਲ ਆ ਮੇਨ ਰੋਡ ਤੇ, ਜੇ ਐਡਰੈਸ। ਪੂਰਾ ਦੇਖੋ ਦੋਸਤੋ ਵੈੜ ਦਾ, ਉਹ ਚਾਰ ਦੰਦ ਹੀ ਵਾਲੇ ਦੋਸਤੋ ਇਹ।
ਥਣ ਲੇਵਾ ਵੇਖੋ ਦੋਸਤੋ, ਤੇਈ ਤੇਈ ਚੌਵੀ ਕਿਲੋ ਦੁੱਧ ਪਾਉਣਾ ਦੋਸਤੋ ਨੇ। ਦੋਸਤੋ, ਕਰਮ ਵਾਲੀ ਨੂੰ ਲੱਗਾ ਹੁੰਦਾ ਕਿਸੇ ਵਿਰਲੀ ਨੂੰ, ਨਹੀਂ ਤਾਂ ਕਈਆਂ ਵਹਿੜਾਂ ਨੂੰ ਨਿੱਕਾ ਨਿੱਕਾ ਥਣ ਲੱਗਾ ਹੁੰਦਾ, ਸੀਲ ਸਾਊ ਆ ਪੂਰੀ। ਦੇਖੋ ਦੇਖੋ ਦੋਸਤੋ ਲੇਵਾ, ਹਲੇ ਨਾ ਪੰਜ ਸੱਤ ਦਿਨ ਪਏ ਆ ਬਾਕੀ ਇਹਦੇ। ਐ ਠੰਡੀ ਸੀਲ ਆ ਦੋਸਤੋ, ਐ ਨਹੀਂ ਵੀ ਲੱਤ ਚੱਕ ਜੂਗੀ। ਹੁਣ ਇਹਦੇ ਮੁੱਲ ਦੀ ਗੱਲ ਕਰਕੇ ਦੋਸਤੋ, ਇਹਦਾ ਪਚਾਸੀ ਹਜ਼ਾਰ ਰੁਪਏ ਮਾਣ ਤਾਣ ਹੀ ਕਰਨਾ ਦੋਸਤੋ ਮੁੱਲ ਚੋਂ। ਜੇ ਕਿਸੇ ਵੀਰ ਨੂੰ ਪਸੰਦ ਆਵੇ ਤਾਂ ਆਪਾਂ ਨੂੰ ਕਾਲ ਕਰ ਸਕਦੇ ਆ, ਨੰਬਰ ਸਕਰੀਨ ਤੇ ਲਾ ਦਾਂਗੇ। ਹੁਣ ਦੂਜੀ ਵਹਿੜ ਦੀ ਗੱਲ ਕਰੀਏ ਦੋਸਤੋ, ਸਟਾਰਟ। ਇਹਦੀ ਗੱਲ ਕਰੀਏ ਦੋਸਤੋ, ਦੂਜਾ ਨੰਬਰ ਸੂਈ, ਦੂਜਾ ਸੂਆ, ਦੂਜਾ ਹੀ ਨੰਬਰ ਆ, ਸੂਈ ਸਵਾਈ ਆ, ਤਿੰਨਾਂ ਚਾਰਾਂ ਦਿਨਾਂ ਦੀ ਸੂਈ, ਜਿਹੜਾ ਤੇਰਾਂ ਕਿਲੋ ਬੋਲਾ। ਤੇ ਤੋਰਾ ਚੈੱਕ ਕਰੋ ਇਹਦਾ, ਕੱਟੀ ਤੋਰਾ ਚੈੱਕ ਕਰੋ ਦੋਸਤੋ ਇਹਦਾ। ਇਹਦਾ ਵੀ ਹਲੇ ਗਿਆਰਾਂ ਬਾਰਾਂ ਕੁ ਦਾ ਟਾਈਮ ਆ ਦੋਸਤੋ, ਸ਼ਾਮ ਤਾਈਂ ਲੇਵਾ ਪੂਰਾ ਭਰ ਲੈਣਾ ਇਹਨੇ। ਜੇ ਉਦੋਂ ਦੀ ਕਿਸੇ ਨੇ ਵੀਡੀਓ ਮੰਗਣੀ ਹੋਵੇ, ਸ਼ਾਮ ਦੀ ਵੀਡੀਓ ਆਪਾਂ ਤੇ ਭੇਜ ਦਾਂਗੇ, ਜੇ ਕਿਸੇ ਨੇ ਵੀਰ ਨੇ ਮੰਗਣੀ ਹੋਵੇ। ਇਹ ਵਾਰੀ ਜੱਜਮੈਂਟ ਨਹੀਂ ਹੁੰਦੀ ਹੁੰਦੀ ਉਸ ਤਰ੍ਹਾਂ। ਤੋਰਾ ਤੂਰਾ ਇਹਨੂੰ ਵੀ ਚੰਗਾ ਲੱਗਾ ਦੋਸਤੋ। ਇਹ ਥੋੜਾ ਬੱਚੇ ਦਾ ਵੱਧ ਕਰਦੀ ਹੈ ਦੋਸਤੋ, ਤੇ ਤਾਂ ਭੱਜ ਕੇ ਜਾਂਦੀ। ਤੇ ਦੇਖੋ ਕੱਟੀ ਚੱਲੀ ਥਣ ਥੁਣ ਦੋਸਤੋ, ਇਹਨੂੰ ਵੀ ਚੰਗਾ ਲੱਗਿਆ, ਹੱਥੀਂ ਚਵਾਈ ਵਾਲਾ ਥਣ ਆ। ਬਾਕੀ ਪਹਿਲੇ ਵਾਲੀ ਵੈੜ ਨੂੰ ਵੀ ਥਣ ਥੁਣ ਚੰਗਾ ਲੱਗਿਆ ਜੀ। ਤੇ ਬੱਚਾ ਵੇਖੋ ਦੋਸਤੋ, ਤਿੰਨਾਂ ਚਾਰਾਂ ਦਿਨਾਂ ਦੀ ਸੂਈ ਆ, ਸ਼ਾਮ ਤਾਈਂ ਇਹਨੇ ਲੇਵਾ ਪੂਰਾ ਭਰ ਲੈਣਾ। ਦੂਜਾ ਸੂਆ, ਪੰਜਾਂ ਮਹੀਨਿਆਂ ਦੀ ਗੱਭਣ ਆ, ਸੀਲ ਸਾਊ ਆ, ਜਿਵੇਂ ਮਰਜ਼ੀ ਹੱਥ ਲਾਈ ਜਾਓ, ਐ ਭਲਾ ਹੱਥਾਂ ਨੂੰ ਐ ਫੇਰੀ ਜਾਓ, ਦੇਖੋ ਹਿਲਦੀ ਨਹੀਂ। ਜਿਹੜਾ ਮਰਜ਼ੀ ਬਹਿ ਜੇ, ਬੁੜੀ ਬਹਿ ਜੇ, ਬੰਦਾ ਬਹਿ ਜੇ, ਜਦੋਂ ਦੁੱਧ ਦਿੰਦੀ ਹੈ ਦੋਸਤੋ, ਐ ਨੀ ਵੀ ਹਿੱਲ ਜੂਗੀ। ਇਹਦਾ ਵੀ ਤੋਰਾ ਤੋਰਾ ਚੈੱਕ ਕਰੋ ਜੇ, ਸੀਲ ਸਾਊ ਆ ਪੂਰੀ, ਐ ਨੀ ਵੀ ਹਿੱਲ ਜੂਗੀ। ਵੇਖੋ, ਐਨ ਕੱਲਾ ਕੱਲਾ ਥਣ ਖਿੱਚੀ ਜਾਓ ਭਲਾ, ਐ ਨੀ ਵੀ ਹਿੱਲੂਗੀ, ਗਾਵਾਂ ਵਰਗੀ ਆ ਦੋਸਤੋ। ਮੱਝ ਕਾਹਦੀ ਆ, ਗਾਂ ਹੀ ਆ, ਦੇਸੀ ਗਾਂ। ਤੋਰਾ ਚੈੱਕ ਕਰੋ ਦੋਸਤੋ ਇਹਦਾ, ਤੋਰਾ ਚੈੱਕ ਕਰੋ ਦੋਸਤੋ ਇਹਦਾ ਵੀ। ਪੰਜਾਂ ਮਹੀਨੇ ਦੀ ਗੱਭਣ ਆ, ਜਿਹਨੇ ਲਿਜਾਣੀ ਚੈੱਕ ਕਰਾ ਕੇ ਲੈ ਜਾ ਸਕਦਾ ਆਪਣੇ ਕੋਲੋਂ। ਦੇਖੋ, ਮੇਨ ਰੋਡ ਤੇ ਆਪਣਾ ਘਰ ਆ, ਪਿੰਡ ਢਲਵਾਂ ਕਲਾਂ। ਦੇਖੋ ਦੋਸਤੋ, ਦੂਜੇ ਦੂਜੇ ਨੰਬਰ ਦੀ ਵਹਿੜ ਦਾ ਮੁੱਲ ਆਪਾਂ ਪਝੱਤਰ ਹਜ਼ਾਰ ਚੋਂ ਮਾਣ ਤਾਣ ਹੀ ਕਰਨਾ ਦੋਸਤੋ, ਦਾ ਮੁੱਲ ਨਹੀਂ ਦੱਸਿਆ ਸੀ ਆਪਾਂ। ਤੇ ਇਹਦੇ ਮੁੱਲ ਦੀ ਗੱਲ ਕਰੀਏ, ਸੱਤਰ ਹਜ਼ਾਰ ਰੁਪਿਆ ਮੁੱਲ ਆ ਦੋਸਤੋ, ਵਿੱਚੋਂ ਮਾਣ ਤਾਨ ਹੋ ਜਾਊਗਾ। ਥਣ ਥੁਣ ਚੈੱਕ ਕਰ ਲਓ ਦੋਸਤੋ, ਬੂਰੀ ਝੋਟੀ ਆ।